ਲਓ ਵੀ ਦੋਸਤੋ, ਟੇਢਾ ਕੱਟ ਤੇ ਬੱਗੀ ਮੁੱਛ ਤੇ ਮਣਕਣੀ ਅੱਖ, ਜਿਹਦੀ ਰਹਿੰਦੀ ਆ ਤੁਹਾਨੂੰ ਦੋਸਤੋ ਸਾਰਿਆਂ ਨੂੰ ਹਰ ਇੱਕ ਵੀਡੀਓ ਦੇ ਉੱਪਰ ਅੱਖ। ਤੇ ਅੱਜ ਦੋਸਤੋ ਆਪਾਂ ਲੈ ਕੇ ਆਏ ਆ ਫਾਰਮ ਤੋਂ ਨਵੀਂ ਵੀਡੀਓ, ਜਿਹਦੇ ਵਿੱਚ ਦੋਸਤੋ ਇੱਕ ਬੱਗੀ ਮੁੱਛ ਦੀ ਬੂਰੀ ਨੀਲੀ ਰਾਵੀ ਦੀ ਕੱਟੀ ਤੇ ਇੱਧਰ ਤੁਹਾਨੂੰ ਇੱਕ ਬਰੀਡਰ ਲਿਆ ਕੇ ਦਿੱਤਾ ਦੋਸਤੋ ਟੇਢੇ ਕੱਟ ਦਾ। ਸੋ ਤੁਸੀਂ ਦੇਖ ਸਕਦੇ ਆ ਟੇਢਾ ਕੱਟ ਤੇ ਮਣਕਣੀ ਅੱਖ। ਦੋਸਤੋ, ਮੈਂ ਫੈਨ ਆ ਇਸ ਚੀਜ਼ ਦਾ। ਦੋਸਤੋ, ਮੈਨੂੰ ਤਾਂ ਚਾਅ ਚੜ੍ਹ ਜਾਂਦਾ ਧਰਮ ਨਾਲ ਜਦੋਂ ਮੈਂ ਇਹੋ ਜਿਹੀਆਂ ਚੀਜ਼ਾਂ ਦੇਖਦਾ, ਕਿਉਂਕਿ ਇਹ ਚੀਜ਼ਾਂ ਦਾ ਮੈਂ ਮੁੱਢ ਤੋਂ ਹੀ ਫੈਨ ਆ। ਤੇ ਆਹ ਬੂਰੀ ਨੀਲੀ ਰਾਵੀ ਦੀ ਕੱਟੀ ਦੀ ਬੜੀ ਡਿਮਾਂਡ ਕਰਦੇ ਸੀ ਸੋਹਣੇ ਸੱਜਣ ਜਿਹੜੇ ਸੀਗੇ, ਤੇ ਇੱਧਰ ਟੇਢੇ ਕੱਟ ਦੀ ਦੋਸਤੋ ਜਿਹੜੀ ਮੰਗ ਬੜੇ ਟਾਈਮ ਤੋਂ ਚੱਲਦੀ ਆ ਰਹੀ ਸੀ ਬਰੀਡਰ ਦੀ। ਤੇ ਤੁਹਾਨੂੰ ਇਹਦਾ ਫੇਸ ਦਿਖਾਉਣੇ ਆ। ਅੱਖ ਇਹੋ ਜਿਹੀ ਅੱਖ ਲੱਗੀ ਆ ਵੀ ਹਨੇਰੇ 'ਚ ਖੜਾ ਵੀ ਜੇ ਨਾ ਕੱਟਾ ਉਹਦੇ ਕਨੂੰ ਚਮਕੇ ਤਾਂ ਫਿਰ ਫਾਇਦਾ ਨਹੀਂ ਕੋਈ ਵੀ ਉਹਦੇ ਕਨੂੰ ਵਪਾਰ ਕਰਨ ਦਾ। ਤੋ ਦੋਸਤੋ, ਬਹੁਤ ਹੀ ਚੰਗਾ ਤੇ ਨਜਾਇਜ਼ ਬਿਊਟੀ ਵਾਲੇ ਪੱਖ ਤੋਂ ਤੁਸੀਂ ਦੇਖ ਸਕਦੇ ਆ, ਬਰੀਡ ਤੇ ਬਿਊਟੀ ਵਾਲੇ ਪੱਖ ਤੋਂ ਟੇਢਾ ਕੱਟ ਤੇ ਐ ਮਣਕਣੀ ਅੱਖ ਲੱਗੀ ਪਈ ਆ ਕਰਮ ਵਾਲੇ ਦੇ, ਤੇ ਗੁਲਾਬੀਪਨ ਵੇਖੋ ਇਹਦੇ ਸਕਿਨ ਦੇ ਵਿੱਚ ਕਿੰਨਾ ਜ਼ਿਆਦਾ। ਸੋ ਆ ਤੁਸੀਂ ਦੇਖ ਸਕਦੇ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੋ ਦੋਸਤੋ, ਵਾਰ-ਵਾਰ ਨਹੀਂ ਇਦਾਂ ਦੇ ਬਰੀਡਰ ਮਿਲਦੇ ਜਿਹੜੇ ਮੰਨ ਲਓ ਖੜਨੀ ਖੁੜਨੀ ਵੀ ਤੁਸੀਂ ਚੈੱਕ ਕਰੋਗੇ ਨਾ ਦੋਸਤੋ, ਇਹਦੀ ਪੂਰੀ ਐ ਗੋਲ ਆ ਕਰਮ ਵਾਲੇ ਦੀ। ਬਾਕੀ ਤੁਸੀਂ ਆਪਦੀ ਨਿਰਖ ਪਰਖ ਨਾਲ ਇਹਨੂੰ ਖਰੀਦ ਕੇ ਲਿਜਾ ਸਕਦੇ ਆ। ਬਹੁਤ ਬਹੁਤ ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ ਸੱਜਣੋ।